ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਸਮੂਹ ਚੈਨਲ ਦੁਆਰਾ ਜੋ ਸੰਗਤਾਂ ਇਸ ਪਾਵਨ ਸਥਾਨ ਦੇ ਦਰਸ਼ਨ ਦੀਦਾਰੇ ਕਰ ਰਹੀਆਂ, ਗੁਰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਹੋ ਗਈ ਜੀ ਤੇਰਾਂ ਅਗਸਤ ਸਾਲ ਦੋ ਹਜ਼ਾਰ ਪੱਚੀ ਤੇ ਦਿਨ ਹੋ ਗਿਆ ਅੱਜ ਬੁੱਧਵਾਰ, ਤੇ ਆਪਾਂ ਹੁਣ ਲੰਗਰ ਹਾਲ ਚੋਂ ਆਏ ਜੀ ਚਾਹ ਪੀ ਕੇ।
ਹੂੰ
ਸਮਾਂ ਹੋ ਰਿਹਾ ਤਕਰੀਬਨ ਸਵਾ ਪੰਜ ਵਜੇ ਦਾ।
ਸਵਾ ਪੰਜ।
ਤੇ ਜਿਹੜੀ ਸਾਹਮਣੇ ਤੁਸੀਂ ਇਮਾਰਤ ਦੇਖ ਰਹੇ ਹੋ, ਇਹ ਜੀ ਰਿਹਾਇਸ਼ ਦੇ ਲਈ, ਤੇ ਸਾਹਮਣੇ ਆਪਾਂ ਨੂੰ ਚਾਰ ਨੰਬਰ ਕਮਰਾ ਮਿਲਿਆ ਹੋਇਆ, ਤੇ ਇੱਧਰ ਇੱਕ ਪਾਰਕ ਹੈ ਤੇ ਇੱਕ ਦਰਬਾਰ ਸਾਹਿਬ ਨੂੰ ਰਸਤਾ ਉਹ ਸਾਹਮਣੇ ਵਾਲਾ ਜਾ ਰਿਹਾ। ਆਪਾਂ ਘੁੰਮ ਕੇ ਜਾਵਾਂਗੇ ਤੇ ਅੱਗੇ ਸਰੋਵਰ ਹੈ, ਤੁਹਾਨੂੰ ਉਹਨਾਂ ਦੇ ਦਰਸ਼ਨ ਕਰਾਵਾਂਗੇ। ਮੇਨ ਜੋ ਇਹ ਸਥਾਨ ਹੈ, ਇਹ ਹੈ ਜੀ Baba Shri Chand Ji ਦਾ ਤਪ ਸਥਾਨ। ਪਹਿਲੇ ਇਹ ਜੋ ਏਰੀਆ ਆਂਦਾ ਸੀਗਾ, ਇਹ ਆਂਦਾ ਸੀਗਾ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ, ਪਰ ਇਸ ਟਾਈਮ ਆ ਰਿਹਾ ਜੀ ਡਿਸਟ੍ਰਿਕਟ Pathankot ਦੇ ਵਿੱਚ। ਅਗਰ ਅੱਗੇ ਕੋਈ ਬਾਬਾ ਜੀ ਮਿਲੇ, ਆਪਾਂ ਨੂੰ ਹੋਰ ਇਤਿਹਾਸ ਦਾ ਪਤਾ ਲੱਗ ਜਾਏਗਾ, ਬਾਕੀ ਮੋਟਾ ਮੋਟਾ ਆਪਾਂ ਨੂੰ ਇਹੀ ਪਤਾ ਲੱਗਿਆ।
ਮੈਂ Pathankot ਹਣੀ ਨੂੰ ਤਾਂ ਕੋਈ ਮਰਜ਼ੀ ਕਹਦੇ, ਹਣੀ ਤਾਂ ਕੋਈ ਚੱਕਰ ਨਹੀਂ।
ਤੇ ਜਿੱਥੇ ਆਪਣਾ ਕਮਰਾ ਹੈ ਉਸ ਦੇ ਲਾਗੇ ਇਹ ਖੁੱਲ੍ਹਾ ਜਿਹਾ ਗਰਾਊਂਡ ਹੈ ਤੇ ਇਹਦੇ ਵਿੱਚ ਖਿਡੌਣੇ ਖਿਡੌਣੇ ਲੱਗੇ ਹੋਏ ਨੇ।
ਉਹਨੂੰ ਕਹ ਮਾੜਾ ਜਿਹਾ ਉਹਨੂੰ ਕਹਿ ਦੀ ਡੈਡੀ ਡੈਡੀ ਮੁੱਛਾਂ ਦਾ ਕੰਮ ਜਿਹਾ ਕਹਿ ਦੀ ਮਾੜਾ ਜਿਹਾ।
ਤੇ ਗੱਲਬਾਤ ਕਰਨ ਤੇ ਇੱਥੇ ਥੋੜਾ ਬਹੁਤਾ ਇੰਨਾ ਕੁ ਪਤਾ ਚੱਲ ਗਿਆ ਵੀ ਇੱਧਰ ਵਾਲੇ ਲੋਕਾਂ ਦੇ ਲਈ ਇਹ ਜੋ ਸਥਾਨ ਹੈ, ਇਹ ਮੇਨ ਸਥਾਨ ਹੈ। ਇੱਥੋਂ ਸੌ ਕਿਲੋਮੀਟਰ ਜੰਮੂ ਹੈ ਤੇ ਸੌ ਕਿਲੋਮੀਟਰ ਅੰਮ੍ਰਿਤਸਰ ਹੈ ਦਰਬਾਰ ਸਾਹਿਬ। ਤੇ ਸਾਹਮਣੇ ਇਹ ਪਿੰਡ ਆ ਸਾਰਾ। ਇਸ ਪਿੰਡ ਦਾ ਨਾਮ ਵੀ ਬਾਠ ਹੈ। ਬਾਠ ਹੈ, ਬਾਰਥ ਹੈ, ਕਿਆ ਹੈ?
ਹੂੰ ਬਰਥ ਬਰਥ
ਬਾਰਠ। ਬਸ ਹਲੇ ਅਸੀਂ ਵੀ ਕਨਫਿਊਜ਼ਨ ਦੇ ਵਿੱਚ ਆ ਵੀ ਸਾਡੇ ਲਈ ਵੀ ਟੰਗ ਟਵਿਸਟ ਜਿਹਾ ਹੋਇਆ ਵਾ ਵੀ ਕਿਤੇ ਬਰਥ ਲਿਖਿਆ ਹੋਇਆ, ਕਿਤੇ ਬਾਠ ਲਿਖਿਆ ਹੋਇਆ। ਅਗਰ ਮੈਂ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਗੱਲ ਕਰਾਂ ਤਾਂ ਜਿੱਥੋਂ ਤੱਕ ਅਸੀਂ ਚੈੱਕ ਕਰਿਆ ਤਾਂ ਵਿੱਚੇ ਬੋਲੀ ਜਾਂਦੇ ਇਹ ਜਨਮ ਸਥਾਨ ਹੈ ਤੇ ਵਿੱਚੇ ਬੋਲੀ ਜਾਂਦੇ ਤਪ ਸਥਾਨ ਹੈ। ਬਾਕੀ ਆਪਾਂ ਬਾਬਾ ਜੀ ਨੂੰ ਮਿਲਾਂਗੇ ਜਾ ਕੇ, ਉੱਥੇ ਜਾ ਕੇ ਪਤਾ ਲੱਗੇਗਾ। ਤੇ ਸਾਹਮਣੇ ਲਿਖਿਆ ਵਾ ਗੁਰਦੁਆਰਾ ਸ਼੍ਰੀ ਬਾਠ ਸਾਹਿਬ, ਤੇ ਇਹ ਪਿੰਡ ਦਾ ਨਾਮ ਵੀ ਬਾਠ ਹੈ, ਬਾਠ ਸਾਹਿਬ।
ਬਰਥ ਬਰਥ ਬਰਥ। ਇਹ ਕਹਿੰਦਾ ਰਵਾ
ਤੇ ਸਾਹਮਣੇ ਜੋੜਾ ਘਰ ਹੈ ਤੇ ਜੋੜੇ ਘਰ ਦੇ ਨਾਲ ਹੀ ਜੀ ਬਾਉਲੀ ਸਾਹਿਬ। ਬਾਉਲੀ ਸਾਹਿਬ ਦੀ ਇਸ ਟਾਈਮ ਸੇਵਾ ਚੱਲ ਰਹੀ ਹੈ। ਅਸੀਂ ਬੜੇ ਚਾਵਾਂ ਨਾਲ ਗਏ ਤੇ ਵੀ ਜਾ ਕੇ ਇਸ਼ਨਾਨ ਕਰਾਂਗੇ, ਤੇ ਅਸੀਂ ਫਿਰ ਉਹਨੇ ਚਾਵਾਂ ਨਾਲ ਬਾਹਰ ਆ ਗਏ।
ਇਸ਼ਨਾਨ ਕਰਾਂਗੇ, ਠੰਡੇ ਠੰਡੇ ਪਾਣੀ। ਬਾਬਾ ਕਹਿੰਦਾ ਭਾਜੋ, ਕਹਿੰਦਾ ਇਹ ਨਹੀਂ ਕਹਿੰਦੇ, ਕਹਿੰਦਾ ਟੂਟੀਆਂ ਥੱਲੇ ਨਹਾ ਲਓ,
ਬਾਬਾ ਕਹਿੰਦਾ ਵੀ ਇੱਥੇ ਟਾਈਮ ਲੱਗ ਜਾਏਗਾ, ਤੁਸੀਂ ਆਪਣੇ ਭਾਈ ਕਮਰੇ ਵਾਲੇ ਟੂਟੀਆਂ ਖੋਲੋ ਤੇ ਉੱਥੇ ਨਹਾ ਲਓ।
ਫਿਰ ਨਹਾ ਲਓ। ਇਧਰ ਜੰਮੂ ਕਸ਼ਮੀਰ ਤੋਂ ਸ਼ਰਧਾਲੂ ਆਏ ਹੋਏ ਆ। ਜੰਮੂ ਕਸ਼ਮੀਰ ਦੀ ਬੱਸ,
ਇਹ ਮੇਨ ਸਥਾਨ ਪੈ ਜਾਂਦਾ। ਤੇ ਉਹ ਸਾਹਮਣੇ ਬਾਜ਼ਾਰ ਲੱਗਿਆ ਹੋਇਆ, ਆਪਾਂ ਬਾਜ਼ਾਰ ਵੱਲ ਦੀ ਚੱਲਦੇ।
ਜੰਮੂ ਕਸ਼ਮੀਰ ਦੀ ਬੱਸ ਆ।
ਤੇ ਅੱਜ ਆਪਾਂ ਨੇ ਸਫ਼ਰ ਰੋਕ ਲਿਆ। ਸਵੇਰੇ ਮੌਸਮ ਖਰਾਬ ਤਾਂ ਸਾਨੂੰ ਇਹ ਤਾਂ ਵੀ ਜੰਮੂ ਪਤਾ ਨਹੀਂ ਪਹੁੰਚ ਹੋਏਗਾ, ਪਤਾ ਨਹੀਂ ਨਹੀਂ ਪਹੁੰਚ ਹੋਏਗਾ, ਮੌਸਮ ਬਹੁਤਾ ਖਰਾਬ ਤਾ। ਪਰ ਉਸ ਤੋਂ ਬਾਅਦ ਮੌਸਮ ਖੁੱਲਣ ਲੱਗ ਗਿਆ ਤੇ ਇਸ ਟਾਈਮ ਸੂਰਜ ਦੇਵਤਾ ਨੇ ਐਨ ਪੂਰੇ ਦਰਸ਼ਨ ਦੇ ਹੋਏ।
ਇੱਧਰ ਬਾਜ਼ਾਰ ਲੱਗਿਆ ਹੋਇਆ, ਤੁਸੀਂ ਕੋਈ ਵੀ ਯਾਦਗਾਰੀ ਇੱਥੋਂ ਖਰੀਦ ਸਕਦੇ ਹੋ। ਤੇ ਸਾਹਮਣੇ ਐਂਟਰੈਂਸ ਹੈ ਤਪ ਸਥਾਨ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਗੁਰਦੁਆਰਾ ਸ਼੍ਰੀ ਬਾਠ ਸਾਹਿਬ। ਬਾ ਇੱਥੇ ਜੋੜਾ ਘਰ ਹੈ ਨਹੀਂ, ਉਹ ਉਸ ਸਾਈਡ ਹੈ ਜੋੜਾ ਘਰ।
ਬਸ ਨਹੀਂ ਚੱਪਲਾਂ ਇੱਥੇ ਲਾਈਨ ਲਾ ਦੀ
ਬਾ ਇੱਥੇ ਉਤਾਰ ਦੇ ਯਾਰ, ਆ ਮਹਾਰਾਜ ਕੋਈ ਚੱਕਰ ਨਹੀਂ, ਆ ਜਾ।
ਆ ਵੀ ਇੱਕ ਸਾਈਡ ਜੀ ਤੇ ਸੇਵਾ ਵਾਲੀਆਂ ਹੀ ਆ, ਸੇਵਾ ਵਾਲੀਆਂ ਹੀ ਆ, ਸੇਵਾ ਚ ਲੱਗ ਜਾਣਗੀਆਂ।
ਨਹੀਂ ਇੱਕ ਇੱਥੇ ਖੋਲ ਦੇ, ਇੱਕ ਉੱਥੇ ਖੋਲ ਦੇ, ਸੇਵਾ ਵਾਲੀਆਂ ਸੇਵਾ 'ਚ ਲੱਗ ਜਾਣਗੀਆਂ। ਤੇ ਇੱਥੇ ਪਿੱਪਲ ਬਰੋਟੇ ਦੇ ਦਰਖਤ ਬਹੁਤ ਹੈ ਤੇ ਉੱਤੇ ਤੋਤੇ ਰਹਿੰਦੇ ਆ ਤੇ ਆਵਾਜ਼ਾਂ ਆ ਰਹੀਆਂ ਕਦੋਂ ਦੀਆਂ। ਤੇ ਆਪਾਂ ਇਸ ਟਾਈਮ ਰੁਕੇ ਹੋਏ ਹਾਂ ਜੀ ਗੁਰਦੁਆਰਾ ਬਾਠ ਸਾਹਿਬ, ਤੇ ਬਾਬਾ ਜੀ ਤੋਂ ਆਪਾਂ ਇਤਿਹਾਸ ਬਾਰੇ ਪਤਾ ਕਰਦੇ ਜੀ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਮੂਹ ਚੈਨਲ ਦੁਆਰਾ ਜੋ ਸੰਗਤਾਂ ਇਸ ਪਾਵਨ ਸਥਾਨ ਦੇ ਦਰਸ਼ਨ ਦੀਦਾਰੇ ਕਰ ਰਹੀਆਂ, ਗੁਰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਮਾਈਕ ਥੋੜਾ ਉੱਤੇ ਕਰ ਲਿਓ। ਹਾਂਜੀ
ਇਹ ਜੋ ਪਾਵਨ ਪਵਿੱਤਰ ਸਥਾਨ ਜਿਸ ਦੇ ਆਪ ਸਭ ਸੰਗਤਾਂ ਦਰਸ਼ਨ ਦੀਦਾਰੇ ਕਰ ਰਹੇ ਹੋ, ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਵੱਡੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਦਾ ਪ੍ਰਮੁੱਖ ਸਥਾਨ ਹੈ ਜੀ। ਇਸ ਸਥਾਨ ਤੇ ਬਾਬਾ ਸ਼੍ਰੀ ਚੰਦ ਜੀ ਨੇ ਬਹੁਤ ਲੰਬਾ ਸਮਾਂ, ਲਗਭਗ ਬਾਹਠ ਸਾਲ ਇੱਥੇ ਰਹਿ ਕਰ ਤਪ ਸਾਧਨਾ ਕੀਤੀ ਸੀ। ਬਾਬਾ ਸ਼੍ਰੀ ਚੰਦ ਜੀ ਦੇ ਨਾਲ ਉਹਨਾਂ ਦੇ ਅੰਨ ਸੇਵਕ ਬਾਬਾ ਭਾਈ ਕਮਲੀਆ ਜੀ, ਗੁਰੂ ਨਾਨਕ ਸਾਹਿਬ ਜੀ ਦੇ ਪੋਤਰੇ ਬਾਬਾ ਧਰਮਚੰਦ ਜੀ ਵੀ ਇਸ ਪਾਵਨ ਸਥਾਨ ਤੇ ਬਾਬਾ ਸ਼੍ਰੀ ਚੰਦ ਜੀ ਦੇ ਨਾਲ ਆਏ ਤੇ ਬਾਬਾ ਧਰਮਚੰਦ ਜੀ ਦੀ ਜਿਹੜੀ ਪਾਲਣਾ ਪੋਸ਼ਣਾ ਸੀ ਉਹ ਇਸ ਸਥਾਨ ਤੇ ਹੀ ਸੰਪੂਰਨ ਹੋਈ ਸੀ। ਇਸ ਸਥਾਨ ਤੇ ਰਹਿੰਦਿਆਂ ਹੋਇਆਂ ਬਾਬਾ ਸ਼੍ਰੀ ਚੰਦ ਜੀ ਨੂੰ ਮਿਲਣ ਵਾਸਤੇ ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਵੀ ਆਏ। ਵੈਸੇ ਕੁਝ ਇਤਿਹਾਸਕ ਸਰੋਤਾਂ ਦੇ ਅਨੁਸਾਰ ਤੀਸਰੇ ਪਾਤਸ਼ਾਹ ਮਹਾਰਾਜ ਜੀ ਤੇ ਚੌਥੇ ਪਾਤਸ਼ਾਹ ਮਹਾਰਾਜ ਜੀ ਦਾ ਵੀ ਇੱਥੇ ਪਹੁੰਚਣ ਦਾ ਜੋ ਜ਼ਿਕਰ ਹੈ ਉਹ ਲਿਖਿਆ ਜਾਂਦਾ ਹੈ ਜੀ।
ਠੀਕ ਹੈ।
ਪੰਜਵੇਂ ਪਾਤਸ਼ਾਹ ਮਹਾਰਾਜ ਜੀ ਲਗਭਗ ਪੰਜ ਮਹੀਨੇ ਸਤਾਈ ਦਿਨ ਇਸ ਸਥਾਨ ਤੇ ਠਹਿਰੇ ਸਨ। ਜਿਸ ਵੇਲੇ ਬਾਬਾ ਸ਼੍ਰੀ ਚੰਦ ਜੀ ਇੱਥੇ ਤਪ ਸਾਧਨਾ ਕਰ ਰਹੇ ਸੀ, ਗੁਰੂ ਪੰਜਵੇਂ ਪਾਤਸ਼ਾਹ ਜੀ ਪਹੁੰਚੇ ਸੀ। ਬਾਬਾ ਜੀ ਦੀ ਤਪ ਸਾਧਨਾ ਕਰਕੇ ਜਿਹੜੇ ਸੀ ਉਹ ਗੁਰੂ ਸਾਹਿਬ ਜੀ ਤੇ ਬਾਬਾ ਜੀ ਦੇ ਵਿਚਕਾਰ ਬਚਨ ਬਿਲਾਸ ਨਾ ਹੋ ਸਕੇ। ਰੋਜ਼ਾਨਾ ਗੁਰੂ ਸਾਹਿਬ ਜੀ, ਇਹ ਜੋ ਪਿੱਛੇ ਤੁਸੀਂ ਵੇਖ ਸਕਦੇ ਹੋ ਥੰਮ ਸਾਹਿਬ ਸਥਾਨ ਹੈ, ਜਾਂ ਭਾਈ ਜੀ ਤੁਹਾਨੂੰ ਦਿਖਾਲ ਦੇਣਗੇ, ਉਸ ਥੰਮ ਸਾਹਿਬ ਵਾਲੀ ਜਗ੍ਹਾ ਤੇ ਆ ਕੇ ਖਲੋ ਜਾਂਦੇ ਸੀ। ਸਾਹਮਣੇ ਬਿਲਕੁਲ ਤਪ ਸਥਾਨ ਜਿੱਥੇ ਬੈਠ ਕੇ ਬਾਬਾ ਸ਼੍ਰੀ ਚੰਦ ਜੀ ਤਪ ਸਾਧਨਾ ਕਰਦੇ ਸੀ। ਪੰਜ ਮਹੀਨੇ ਸਤਾਈ ਦਿਨ ਇਹ ਜਿਹੜਾ ਸਿਲਸਿਲਾ ਸੀ ਇਹ ਲਗਾਤਾਰ ਚੱਲਦਾ ਰਿਹਾ। ਜਿਸ ਸਥਾਨ ਤੇ ਦਿਨ ਅਤੇ ਰਾਤ ਨੂੰ ਬਾਬਾ ਸ਼੍ਰੀ ਚੰਦ ਜੀ ਵਿਸ਼ਰਾਮ ਕਰਿਆ ਕਰਦੇ ਸਨ, ਉਸ ਨੂੰ ਗੁਰਦੁਆਰਾ ਗੁਰੂਸਰ ਪਾਤਸ਼ਾਹੀ ਪੰਜਵੀਂ ਬਾਠ ਸਾਹਿਬ ਜੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ, ਜਿੱਥੇ ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੇ ਇੱਕ ਸਰੋਵਰ ਦੀ ਰਚਨਾ ਕੀਤੀ। ਜਦੋਂ ਛੇਵੇਂ ਪਾਤਸ਼ਾਹ ਮਹਾਰਾਜ ਜੀ ਆਏ ਸਨ, ਉਹਨਾਂ ਨੇ ਉੱਥੇ ਬਾਗ ਲਗਵਾਇਆ ਸੀ। ਜਿਸ ਵੇਲੇ ਬਾਬਾ ਸ਼੍ਰੀ ਚੰਦ ਜੀ ਤਪ ਸਾਧਨਾ ਤੋਂ ਉੱਠਦੇ ਹਨ, ਗੁਰੂ ਜੀ ਅਤੇ ਬਾਬਾ ਜੀ ਦੇ ਵਿਚਕਾਰ ਬਚਨ ਬਿਲਾਸ ਹੋਏ। ਗੁਰਬਾਣੀ ਵਾਲੀਆਂ ਪੋਥੀਆਂ ਪ੍ਰਾਪਤ ਕੀਤੀਆਂ ਜਾ ਕਰ ਸਤਿਗੁਰੂ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕੀਤੀ ਜੀ। ਉਪਰੰਤ ਸਤਿਗੁਰੂ ਜੀ ਦੀ ਸ਼ਹਾਦਤ ਤੋਂ ਛੇਵੇਂ ਪਾਤਸ਼ਾਹ ਜੀ ਇੱਥੇ ਆਏ ਜੀ।
ਸਤਿਗੁਰੂ ਜੀ ਦੇ ਨਾਲ ਉਹਨਾਂ ਦੇ ਅਨੰਨ ਸੇਵਕ ਅਤੇ ਸਤਿਗੁਰੂ ਜੀ ਦੇ ਚਾਰ ਸੁਪੁੱਤਰ ਸਨ, ਕਿਉਂਕਿ ਬਾਬਾ ਅਟਲ ਰਾਏ ਜੀ ਜਿਹੜੇ ਸਨ ਉਹ ਪਹਿਲਾਂ ਹੀ ਸੰਸਾਰਿਕ ਯਾਤਰਾ ਸੰਪੂਰਨ ਕਰ ਚੁੱਕੇ ਸਨ। ਬਾਬਾ ਗੁਰਦਿੱਤਾ ਜੀ, ਬਾਬਾ ਸੂਰਜਮਲ ਜੀ, ਬਾਬਾ ਅਨੀ ਰਾਏ ਜੀ ਅਤੇ ਬਾਲਕ ਅਵਸਥਾ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਇੱਥੇ ਆਏ। ਬਚਨ ਬਿਲਾਸ ਕਰਦਿਆਂ ਹੋਇਆਂ ਬਾਬਾ ਸ਼੍ਰੀ ਚੰਦ ਜੀ ਨੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਕੋਲੋਂ ਉਹਨਾਂ ਦੇ ਸੁਪੁੱਤਰਾਂ ਦੇ ਵਿੱਚੋਂ ਇੱਕ ਸੁਪੁੱਤਰ ਦੀ ਮੰਗ ਕੀਤੀ ਤਾਂ ਸਤਿਗੁਰੂ ਜੀ ਨੇ ਬਾਬਾ ਗੁਰਦਿੱਤਾ ਜੀ ਬਾਬਾ ਸ਼੍ਰੀ ਚੰਦ ਜੀ ਦੇ ਸਪੁਰਦ ਕਰ ਦਿੱਤੇ। ਬਾਬਾ ਜੀ ਨੇ ਉਦਾਸੀ ਮਤ ਦੇ ਜਿਹੜੇ ਉੱਤਰਾਧਿਕਾਰੀ ਸੀ ਬਾਬਾ ਗੁਰਦਿੱਤਾ ਜੀ ਨੂੰ ਸਥਾਪਿਤ ਕੀਤਾ, ਵਰ ਬਖਸ਼ਿਸ਼ ਕੀਤਾ। ਧੰਨ ਧੰਨ ਬਾਬਾ ਗੁਰਦਿੱਤਾ, ਦੀਨ ਦੁਨੀ ਕਾ ਟਿੱਕਾ, ਜੋ ਵਰ ਮੰਗਿਆ ਸੋਈ ਵਰ ਦਿੱਤਾ। ਇੱਥੋਂ ਹੀ ਬਾਬਾ ਸ਼੍ਰੀ ਚੰਦ ਜੀ ਫਿਰ ਗਦੌਰੀ ਸਾਹਿਬ ਤੋਂ ਹੁੰਦੇ ਹੋਏ ਚੰਬੇ ਜਾਂਦੇ ਹਨ ਤੇ ਅਗਾਂਹ ਸੱਚਖੰਡ ਪਿਆਨਾ ਕਰਦੇ ਹਨ। ਵਿਸ਼ਾਲ ਬੇਰੀ ਦਾ ਦਰਖਤ ਜੋ ਤੁਸੀਂ ਵੇਖ ਸਕਦੇ ਹੋ, ਇਹ ਬਾਬਾ ਸ਼੍ਰੀ ਚੰਦ ਜੀ ਦੇ ਹੱਥੀਂ ਲਗਾਈ ਹੋਈ ਇੱਕ ਟਹਿਣੀ ਸੀ ਜੋ ਇਸ ਵੇਲੇ ਵਿਸ਼ਾਲ ਦਰਖਤ ਦੇ ਰੂਪ ਦੇ ਵਿੱਚ ਹੈ ਜੀ। ਕਾਰ ਸੇਵਾ ਵਾਲੇ ਮਹਾਂਪੁਰਸ਼ ਬਾਬਾ ਜਗਤਾਰ ਸਿੰਘ ਜੀ ਤਰਨ ਤਾਰਨ ਸਾਹਿਬ ਵਾਲੇ ਇਸ ਪਾਵਨ ਸਥਾਨ ਦੀਆਂ ਸੇਵਾਵਾਂ ਕਰਵਾ ਰਹੇ ਹਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਮੁੱਚਾ ਪ੍ਰਬੰਧ ਚੱਲਦਾ ਜੀ। ਅਮਾਵਸ ਦਾ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਜੀ। ਗੁਰੂ ਪੰਜਵੇਂ ਪਾਤਸ਼ਾਹ ਜੀ ਦੀ ਸ਼ਹੀਦੀ, ਬਾਬਾ ਸ਼੍ਰੀ ਚੰਦ ਜੀ ਦਾ ਜਨਮ ਦਿਹਾੜਾ ਅਤੇ ਖਾਲਸਾ ਸਾਜਨਾ ਦਿਵਸ ਵਿਸਾਖੀ ਇਸ ਸਥਾਨ ਦੇ ਪ੍ਰਮੁੱਖ ਜੋ ਪੁਰਬ ਹਨ, ਜੋ ਇੱਥੇ ਵੱਡੀ ਪੱਧਰ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਏ ਜਾਂਦੇ ਹਨ। ਲਗਭਗ ਦੇਸ਼ ਦੇ ਵਿਦੇਸ਼ਾਂ ਦੇ ਹਰ ਕੋਨੇ ਤੋਂ ਜੋ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਹਨ, ਉਹ ਇਸ ਪਾਵਨ ਸਥਾਨ ਤੇ ਪਹੁੰਚਦੀਆਂ ਹਨ ਜੀ। ਇਹ ਇੱਥੋਂ ਦਾ ਸੰਖੇਪ ਇਤਿਹਾਸ ਹੈ ਜੀ। ਅਨੇਕਾਂ ਤਰੁੱਟੀਆਂ, ਅਨੇਕਾਂ ਭੁੱਲਾਂ ਤੇ ਅਨੇਕਾਂ ਹੀ ਇਤਿਹਾਸ ਦੀਆਂ ਜਿਹੜੀਆਂ ਵਸਤੂਆਂ ਜਾਂ ਇਤਿਹਾਸਕ ਪੱਖ ਉਹ ਰਹਿ ਗਏ ਹੋਵਣਗੇ। ਗੁਰੂ ਪਾਤਸ਼ਾਹ ਮਹਾਰਾਜ ਜੀ ਸੰਗਤ ਬਖਸ਼ਣ ਯੋਗ ਹੈ ਜੀ। ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਆਪਾਂ ਨੂੰ ਜੋ ਇੱਥੋਂ ਦੇ ਹੈੱਡ ਗ੍ਰੰਥੀ ਸਾਹਿਬ ਹੈ ਉਹ ਮਿਲ ਗਏ ਸੀਗੇ ਤੇ ਉਹਨਾਂ ਨਾਲ ਗ੍ਰੰਥੀ ਸਿੰਘ ਸੀਗੇ ਬਾਬਾ ਮਲਕੀਤ ਸਿੰਘ ਜੀ, ਤੇ ਉਹਨਾਂ ਨੇ ਵਧੀਆ ਆਪਾਂ ਨੂੰ ਇਤਿਹਾਸ ਬਾਰੇ ਦੱਸਦੇ ਆ, ਕਿਉਂਕਿ ਜਦੋਂ ਆਪਾਂ ਇੰਟਰਨੈਟ ਤੇ ਮੱਥਾ ਮਾਰ ਰਹੇ ਸੀ ਤਾਂ ਕਦੀ ਉਹ ਜਨਮ ਸਥਾਨ ਬਣਾਉਂਦਾ ਸੀਗਾ, ਕਦੀ ਤਪ ਸਥਾਨ, ਤੇ ਆਪਾਂ ਨੂੰ ਇਹ ਸੀਗਾ ਵੀ ਕੋਈ ਆਪਣੇ ਤੋਂ ਗਲਤੀ ਨਾ ਹੋ ਜੇ, ਕਿਉਂ ਆਪਾਂ ਨੇ ਪਾਪਾਂ ਦੇ ਭਾਗੀਦਾਰ ਬਣਨਾ। ਇਸ ਕਰਕੇ ਆਪਾਂ ਨੇ ਬਾਬਾ ਜੀ ਨੂੰ ਮਿਲੇ ਸੀਗੇ ਤੇ ਬਾਬਾ ਜੀ ਨੇ ਆਪਾਂ ਨੂੰ ਇਤਿਹਾਸ ਬਾਰੇ ਦੱਸਤਾ ਸੀਗਾ। ਤੇ ਇੱਥੋਂ ਖੱਬੇ ਜਾ ਕੇ ਇੱਕ ਹੋਰ ਸਥਾਨ ਹੈ, ਆਪਾਂ ਉੱਥੇ ਵੀ ਦਰਸ਼ਨ ਮੇਲੇ ਕਰਕੇ ਆਉਂਦੇ ਆ। ਜਦੋਂ ਆਪਾਂ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲਦੇ ਆ ਤਾਂ ਅੱਗੇ ਇੱਕ ਹੋਰ ਅਸਥਾਨ ਮਿਲਦਾ ਹੈ, ਬਾਬਾ ਸ਼੍ਰੀ ਚੰਦ ਜੀ ਦਾ ਸਥਾਨ, ਧੂਣਾ ਸਾਹਿਬ ਜੀ। ਤੇ ਇਹ ਵੀ ਅਸਥਾਨ ਹੈ, ਤੁਸੀਂ ਇੱਥੇ ਵੀ ਦਰਸ਼ਨ ਮੇਲੇ ਕਰ ਸਕਦੇ ਹੋ।
ਤੇ ਫਾਈਨਲੀ ਆਪਾਂ ਗੁਰਦੁਆਰਾ ਸਾਹਿਬ ਦੇ ਲਾਗੇ ਪਹੁੰਚ ਗਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਥੋੜਾ ਸੰਗਤ ਨੂੰ ਇਤਿਹਾਸ ਬਾਰੇ ਦੱਸ ਦਿਓ, ਇੱਥੋਂ ਦਾ ਕੀ ਇਤਿਹਾਸ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਗੁਰੂਸਰ ਸਾਹਿਬ ਪਾਤਸ਼ਾਹੀ ਪੰਜਵੀਂ ਬਾਰਠ ਸਾਹਿਬ ਦੇ। ਇਹ ਸਥਾਨ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਚਰਨ ਛੋਹ ਪ੍ਰਾਪਤ ਅਸਥਾਨ ਹੈ। ਇਤਿਹਾਸ ਦੀਆਂ ਸਦਰਾਂ ਪੜ੍ਹਿਆਂ ਇਸ ਗੱਲ ਦਾ ਪਤਾ ਲੱਗਦਾ ਹੈ ਜੀ, ਜਿਸ ਵਕਤ ਬ੍ਰਹਮ ਗਿਆਨੀ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਇਸ ਧਰਤੀ ਤੇ ਆਏ, ਦੀਨ ਦੁਨੀਆ ਦੇ ਮਾਲਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਅੰਮ੍ਰਿਤਸਰ ਤੋਂ ਚੱਲ ਕਰਕੇ ਬ੍ਰਹਮ ਗਿਆਨੀ ਬਾਬਾ ਸ਼੍ਰੀ ਚੰਦ ਜੀ ਨੂੰ ਮਿਲਣ ਵਾਸਤੇ ਬਾਰਠ ਸਾਹਿਬ ਦੀ ਧਰਤੀ ਤੇ ਆਉਂਦੇ ਹਨ।
ਹਾਂਜੀ ਬਾਬਾ ਜੀ।
ਤੇ ਜਿਸ ਵਕਤ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਧਰਤੀ ਤੇ ਪਹੁੰਚੇ ਤੇ ਉਹਨਾਂ ਦੇਖਿਆ ਕਿ ਬ੍ਰਹਮ ਗਿਆਨੀ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਸਮਾਧੀ ਦੇ ਵਿੱਚ ਲੀਨ ਹਨ।
ਹਾਂਜੀ।
ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣਾ ਟਿਕਾਣਾ ਇੱਧਰ ਆ ਕੇ ਕਰ ਲਿਆ। ਭਾਵ ਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੀ ਸਮਾਧੀ ਨੂੰ ਭੰਗ ਨਹੀਂ ਕੀਤਾ।
ਭੰਗ ਨਹੀਂ ਕੀਤਾ।
ਛੇ ਮਹੀਨੇ ਲਗਾਤਾਰ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਸਥਾਨ ਤੇ ਠਹਿਰੇ। ਦਿਨ ਤੇ ਰਾਤ ਛੇ ਮਹੀਨੇ ਇਹ ਸਿਲਸਿਲਾ ਜਾਰੀ ਰਿਹਾ। ਰੋਜ਼ ਇਸ ਸਥਾਨ ਤੋਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੂੰ ਮਿਲਣ ਜਾਇਆ ਕਰਦੇ ਸਨ।
ਉਹ ਸਥਾਨ ਬਾਬਾ ਜੀ ਕਿੰਨੀ ਦੂਰ ਹੈ ਇੱਥੋਂ?
ਉਹ ਸਥਾਨ ਬਿਲਕੁਲ ਇੱਥੋਂ ਕਹਿ ਲਓ ਕਿ ਡੇਢ ਸੌ ਕਦਮ, ਦੋ ਸੌ ਕਦਮ ਦੇ ਉੱਪਰ ਹੈ ਜੀ।
ਠੀਕ ਹੈ ਬਾਬਾ ਜੀ।
ਠੀਕ ਹੈ ਜੀ। ਰੋਜ਼ ਹੀ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਸਮਾਧੀ ਚ ਲੀਨ ਹੁੰਦੇ ਸਨ ਤੇ ਛੇ ਮਹੀਨਿਆਂ ਬਾਅਦ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੀ ਸਮਾਧੀ ਖੁੱਲਣ ਤੋਂ ਬਾਅਦ ਕਹਿ ਲਓ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਬਚਨ ਬਿਲਾਸ ਹੋਏ।
ਹਾਂਜੀ ਹਾਂਜੀ
ਜਿਸ ਵਕਤ ਅਸੀਂ ਪਰਲੇ ਸਥਾਨ ਤੇ ਜਾਂਦੇ ਹਾਂ, ਤਪ ਸਥਾਨ ਤੇ, ਉੱਥੇ ਇੱਕ ਥੰਮ ਸਾਹਿਬ ਹੈ।
ਹਾਂਜੀ।
ਥੰਮ ਸਾਹਿਬ ਉਹ ਇਸ ਕਰਕੇ ਸੁਸ਼ੋਭਿਤ ਆ, ਉੱਥੇ ਗੁਰੂ ਅਰਜਨ ਦੇਵ ਮਹਾਰਾਜ ਜੀ ਬੈਠਿਆ ਕਰਦੇ ਸਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੀ ਸਮਾਧੀ ਦੀ ਖੁੱਲਣ ਦੀ ਉਡੀਕ ਦੇ ਵਿੱਚ।
ਉਡੀਕ ਦੇ ਵਿੱਚ।
ਠੀਕ ਹੈ ਜੀ।
ਹਾਂਜੀ।
ਉਸ ਤੋਂ ਬਾਅਦ ਇਤਿਹਾਸ ਦੱਸਦਾ ਹੈ ਕਿ ਇਸ ਸਥਾਨ ਦੇ ਉੱਪਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣੀ ਹੱਥੀਂ ਸਰੋਵਰ ਦੀ ਖੁਦਵਾਈ ਕਰਵਾਈ।
ਹਾਂਜੀ।
ਔਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਸੇ ਸਥਾਨ ਦੇ ਉੱਪਰ ਭਾਵ ਕਿ ਇੱਕ ਗੁਰਸਿੱਖ ਸੀ ਭਾਈ ਦੋਧਾ ਨਾਮ ਦਾ ਸਿੱਖ, ਜਿਨ੍ਹਾਂ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਲੋਂ ਮੌਤ ਮੰਗੀ ਜ਼ਿੰਦਗੀ ਤੋਂ ਦੁਖੀ ਹੋ ਕਰਕੇ। ਪਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਉਹਨਾਂ ਨੂੰ ਮਰਨ ਦਾ ਤਰੀਕਾ ਨਹੀਂ, ਬਲਕਿ ਗੁਰਬਾਣੀ ਦੀ ਕਸਵੱਟੀ ਤੇ ਉਹਨਾਂ ਨੂੰ ਜੀਣ ਦਾ ਤਰੀਕਾ ਦੱਸਿਆ।
ਠੀਕ, ਉਹ ਇੱਥੋਂ ਦੇ ਰਹਿਣ ਵਾਲੇ ਸੀਗੇ ਜੀ?
ਹਾਂਜੀ, ਇੱਥੋਂ ਦੇ ਰਹਿਣ ਵਾਲੇ ਸਨ।
ਠੀਕ ਹੈ।
ਔਰ ਇਤਿਹਾਸ ਦੇ ਵਿੱਚ ਇਹ ਵੀ ਆਂਦਾ ਹੈ ਕਿ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਇਸ ਸਥਾਨ ਦੇ ਉੱਪਰ ਜਿਹੜਾ ਉਹ ਅੰਬਾਂ ਦਾ ਬਾਗ ਲਗਵਾਇਆ।
ਠੀਕ ਹੈ।
ਬਹੁਤ ਸਾਰੀ ਸੰਗਤ ਤਪ ਸਥਾਨ ਬ੍ਰਹਮ ਗਿਆਨੀ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਸਥਾਨ ਤੋਂ ਮੱਥਾ ਟੇਕ ਕਰਕੇ ਪਰਿਓਂ ਪਰਿਓਂ ਚਲੀ ਜਾਂਦੀ ਹੈ।
ਹਾਂਜੀ ਹਾਂਜੀ।
ਬਹੁਤ ਸਾਰੀ ਸੰਗਤ ਇਸ ਸਥਾਨ ਨੂੰ ਅਣਗੌਲਿਆ ਕਰ ਰਹੀ ਹੈ।
ਹਾਂਜੀ।
ਸਾਡੀ ਬੇਨਤੀ ਹੈ ਕਿ ਜਿੰਨੀ ਸੰਗਤ ਬ੍ਰਹਮ ਗਿਆਨੀ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਸਥਾਨ ਬਾਰਠ ਸਾਹਿਬ ਮੱਥਾ ਟੇਕਣ ਆਉਂਦੇ ਹਨ, ਓਨੀ ਹੀ ਸੰਗਤ ਦਾ ਜਿਹੜਾ ਉਹ ਇੱਕ ਫਰਜ਼ ਵੀ ਹੈ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਘਰ ਹੈ, ਉਹਨਾਂ ਦਾ ਫਰਜ਼ ਹੈ ਕਿ ਉਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਘਰ ਨੂੰ ਅਣਗੌਲਿਆ ਨਾ ਕਰਨ, ਇੱਥੇ ਵੀ ਨਤਮਸਤਕ ਹੋ ਕਰਕੇ ਜਾਣ।
ਹਾਂਜੀ। ਹਾਂਜੀ।
ਇਸ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਚੱਲ ਰਿਹਾ ਹੈ ਔਰ ਇੱਥੇ ਹਰ ਮੱਸਿਆ ਤੇ ਸੰਗਰਾਂਦ ਤੇ ਪ੍ਰਚਾਰਕ ਸਿੰਘਾਂ ਦੁਆਰਾ, ਰਾਗੀ ਸਿੰਘਾਂ ਦੁਆਰਾ ਵਿਸ਼ੇਸ਼ ਤੌਰ ਦੇ ਉੱਪਰ ਜਿਹੜੇ ਉਹ ਦੀਵਾਨ ਸਜਾਏ ਜਾਂਦੇ ਹਨ।
ਠੀਕ ਹੈ ਬਾਬਾ। ਠੀਕ ਹੈ ਬਾਬਾ ਜੀ। ਤੇ ਬਾਬਾ ਜੀ, ਅ, ਅਗਰ ਆ ਬਾਗ ਦੇ ਦਰਸ਼ਨ ਕਰਨੇ, ਉਹ ਕਿਸ ਸਾਈਡ ਹੈ ਜੀ?
ਦੇਖੋ ਜੀ, ਇਹ ਬਾਗ ਹੈ ਅੰਬਾਂ ਦਾ।
ਹਾਂਜੀ।
ਇਹ ਸਾਰੀ ਜਿੰਨੀ ਵੀ ਦੇਖੀ ਜਾਵੇ ਨਾ, ਜਿੰਨੀ ਵੀ ਸਾਰੀ ਅੰਬਾਂ ਦੀ ਜਿਹੜੀ ਨਸਲ ਆ ਉਹ ਨਵੀਂ ਆ।
ਠੀਕ ਹੈ ਜੀ।
ਪੁਰਾਣੀ ਨਸਲ ਦਾ ਕੋਈ ਇੱਕ ਅੱਧਾ ਦਰਖਤ ਹੋਵੇਗਾ, ਇਹ ਉਹ ਹੈ।
ਹਾਂਜੀ।
ਤੇ ਦੱਸਿਆ ਜਾਂਦਾ ਕਿ ਜਿਹੜਾ ਪੁਰਾਤਨ ਸਰੋਵਰ ਆ, ਉਹ ਸਰੋਵਰ ਇਸ ਸਰੋਵਰ ਦੇ ਵਿੱਚ ਹੈ, ਨਾ ਬਾਹਰ ਨਹੀਂ ਹੈ।
ਹਾਂਜੀ।
ਉਹ ਨਾਨਕਸ਼ਾਹੀ ਇੱਟ ਦਾ ਸਰੋਵਰ ਆ ਤੇ ਇੱਥੋਂ ਦੇ ਜਿਹੜੇ ਮਤਲਬ ਸਿਆਣੇ ਲੋਕ ਨੇ ਉਹ ਦੱਸਦੇ ਨੇ ਕੋਈ ਛੋਟਾ ਸਰੋਵਰ ਹੋਣ ਕਰਕੇ ਉਹ ਵਿੱਚ ਹੈ, ਉਹਦੇ ਉੱਪਰ ਵੱਡੇ ਸਰੋਵਰ ਦੀ ਜਿਹੜੀ ਉਹ ਅਹੀ ਉਸਾਰੀ ਕਰਵਾਈ ਗਈ ਹੈ।
ਠੀਕ ਹੈ ਜੀ। ਹਾਂਜੀ।
ਦਾ ਸਰੋਵਰ ਉਹ ਵਿੱਚ ਹੈ ਤੇ ਉਹ ਬ੍ਰਿਗੇਡੀਅਰ ਨੇ ਸੇਵਾ ਕੀਤੀ ਕਿ ਉਹ ਸਰੋਵਰ ਨੂੰ ਸੁਚੱਜੇ ਢੰਗ ਨਾਲ ਜਿਹੜਾ ਉਹਨੂੰ ਸਾਫ਼ ਕਰਵਾ ਦਿੱਤਾ ਗਿਆ।
ਠੀਕ ਹੈ ਜੀ। ਹਾਂਜੀ।
ਔਰ ਬਹੁਤ ਘੱਟ ਸੰਗਤ ਇਹ ਹੈ ਕਿ ਇੱਥੋਂ ਦਾ ਕਹਿ ਲਓ ਕਿ ਪ੍ਰਚਾਰ ਤਾਂ ਬਹੁਤ ਹੋਇਆ, ਲੇਕਿਨ ਕਈ ਵਾਰ ਇੱਦਾਂ ਹੁੰਦਾ ਵੀ ਅਸੀਂ ਰੌਣਕ ਦੇ ਕਰਕੇ ਵੀ ਜਿੱਥੇ ਰੌਣਕ ਜ਼ਿਆਦਾ ਹੋਵੇ ਅਸੀਂ ਉੱਥੇ ਜਾਣਾ, ਪਰ ਗੁਰੂ ਨਾਨਕ ਦਾ ਘਰ ਰੌਣਕ ਨਹੀਂ ਸਿਖਾਉਂਦਾ।
ਹਾਂਜੀ। ਹਾਂਜੀ।
ਗੁਰੂ ਨਾਨਕ ਦਾ ਘਰ ਤੇ ਇਹ ਸਿਖਾ ਰਿਹਾ ਕਿ ਸਿੱਖਾ, ਜਿੱਥੇ ਵੀ ਤੈਨੂੰ ਕੋਈ ਸਥਾਨ ਦਿਖਾਈ ਦੇ ਰਿਹਾ ਉੱਥੇ ਜਾ, ਉੱਥੋਂ ਦਾ ਇਤਿਹਾਸ ਪੜ੍ਹ ਤੇ ਉੱਥੋਂ ਦੇ ਇਤਿਹਾਸ ਨੂੰ, ਉੱਥੋਂ ਦੇ ਸਥਾਨ ਨੂੰ ਉਹ ਕਿੱਦਾਂ ਦਾ ਵੀ ਹੋਵੇ ਉਹਨੂੰ ਕਦੇ ਅਣਗੌਲਿਆ ਨਾ ਕਰੋ।
ਹਾਂਜੀ। ਹਾਂਜੀ।
ਠੀਕ ਹੈ ਜੀ, ਮੈਂ ਵਾਰ-ਵਾਰ ਬੇਨਤੀ ਕਰਦਾ, ਜਿੰਨੀ ਵੀ ਸੰਗਤ ਗੁਰਦਾਸਪੁਰ, Pathankot ਔਰ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਸੰਗਤਾਂ ਦੀ ਵਸੋਂ ਹੈ, ਇਸ ਗੱਲ ਨੂੰ ਆਪਣੇ ਚੇਤੇ ਦੇ ਵਿੱਚ ਜ਼ਰੂਰ ਰੱਖਣ ਕਿ ਬਾਰਠ ਸਾਹਿਬ ਸਰਨਾ Pathankot ਦੇ ਲਾਗੇ ਜਿੱਥੇ ਬ੍ਰਹਮ ਗਿਆਨੀ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦਾ ਅਸਥਾਨ ਹੈ, ਉੱਥੋਂ ਬਿਲਕੁਲ ਦੋ ਸੌ ਕਦਮ ਦੀ ਦੂਰੀ ਦੇ ਉੱਪਰ ਗੁਰਦੁਆਰਾ ਗੁਰੂਸਰ ਸਾਹਿਬ ਪਾਤਸ਼ਾਹੀ ਪੰਜਵੀਂ ਬਾਰਠ ਸਾਹਿਬ ਤੇ ਸੁਸ਼ੋਭਿਤ ਹੈ। ਇੱਥੇ ਆਉਣਾ ਅਸੀਂ ਕਦੇ ਨਾ ਭੁੱਲੀਏ, ਇਸ ਗੱਲ ਨੂੰ ਆਪਣੇ ਚੇਤੇ 'ਚ ਰੱਖੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੇ ਇਹ ਸੀਗਾ ਵੀ ਕਿਆ ਲੋੜ ਹੈ ਇੰਨੇ ਤੁਰ ਕੇ ਜਾਣ ਦੀ, ਵੀ ਆਪਾਂ ਨੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਏ, ਵੀ ਆਪਾਂ ਕਮਰੇ 'ਚ ਚੱਲਦੇ। ਪਰ ਫੇਰ ਹੋਇਆ ਵੀ ਦੁਬਾਰਾ ਪਤਾ ਨਹੀਂ ਕਦੋਂ ਆ ਹੋਏਗਾ, ਵੀ ਇੱਕ ਵਾਰੀ ਜਾ ਕੇ ਆਪਾਂ ਦਰਸ਼ਨ ਮੇਲੇ ਕਰਦੇ ਤੇ ਇਤਿਹਾਸ ਬਾਰੇ ਪਤਾ ਕਰਦੇ। ਪਰ ਗੁਰੂ ਮਹਾਰਾਜ ਦੀ ਕਿਰਪਾ ਰਹੀ, ਵਧੀਆ ਰਹੇ, ਆਪਾਂ ਇੱਥੇ ਆ ਗਏ। ਵੀ ਇਹ ਜੋ ਸਥਾਨ ਹੈ ਮੇਨ ਸਥਾਨ ਹੈ। ਨਹੀਂ ਬਹੁਤ ਸੰਗਤਾਂ ਇੱਦਾਂ ਦੀਆਂ ਜਿਹੜੇ ਉੱਧਰ ਦੇ ਉੱਧਰ ਵਾਪਸ ਚਲੇ ਜਾਂਦੀਆਂ, ਉਹ ਇਸ ਗੁਰਦੁਆਰਾ ਸਾਹਿਬ 'ਚ ਨਹੀਂ ਆਉਂਦੀਆਂ। ਸਾਨੂੰ ਤੁਰਦੇ ਨੂੰ ਤਕਰੀਬਨ ਦਸ ਪੰਦਰਾਂ ਮਿੰਟ ਹੋ ਗਏ,
Yeah, of course.
ਪਾਣੀਆਂ ਦੇ ਵਿੱਚ ਦੀ ਲੰਘ ਰਹੇ ਤੇ ਉਹ ਵਾਲੇ ਸੀਨ ਅਸੀਂ ਐਡ ਕਰ ਦੂੰਗੇ। ਇਹ ਚੋਬਰ ਚੌ ਚੌ ਨਾਲ ਵੀਡੀਓ ਬਣਾ ਰਿਹਾ ਤਾ
There was big duck duck in
ਤੇ ਪਿੱਛੇ ਬੱਤਖ ਛੇੜ ਲਈ, ਉਹ ਕੌੜਾ ਕੌੜਾ ਜਿਹਾ ਦੇਖੇ। ਸਾਨੂੰ ਇਹ ਤਾਂ ਵੀ ਇਹੀ ਪਿੱਛੇ ਪੈ ਗਏ ਨਾ, ਠੁੰਗਾ ਬਹੁਤ ਮਾਰਨੀਆਂ। ਤੇ ਆਪਾਂ ਹਲੇ ਵੀ ਮੈਨੂੰ ਲੱਗਦਾ ਵੀ ਪੰਦਰਾਂ ਵੀਹ ਕੁ ਮਿੰਟ ਦੂਰ ਹੈ ਰਸਤੇ ਤੋਂ।
ਤੇ ਪਹੁੰਚ ਕੇ ਤੁਹਾਨੂੰ ਜੋ ਅਸਲ ਸਥਾਨ ਹੈ, ਆਪਾਂ ਉਹਨਾਂ ਦੇ ਦਰਸ਼ਨ ਕਰਾਂਗੇ।
ਦਰਸ਼ਨ ਕਰਾਉਂਦੇ ਆ।
ਸਾਢੇ ਸੱਤ ਦਾ ਟਾਈਮ ਹੋ ਗਿਆ ਤੇ ਆਪਾਂ ਜੋ ਮੇਨ ਤਪ ਸਥਾਨ ਹੈ ਉੱਥੇ ਪਹੁੰਚ ਗਏ। ਮੈਨੂੰ ਲੱਗਦਾ ਫੋਨ ਦਾ ਇੰਨਾ ਫੋਨ ਨਹੀਂ ਪੈਂਦਾ ਹੋਊਗਾ। ਇਹ ਮੰਦਿਰ ਬਣਾਇਆ ਹੋਇਆ ਤੇ ਬਾਬਾ ਜੀ ਵੀ ਇੱਥੇ ਹੀ ਹੈ। ਆਪਾਂ ਬਾਬਾ ਜੀ ਨੂੰ ਮਿਲ ਕੇ ਅੱਗੇ ਫਿਰ ਗੱਲਬਾਤ ਕਰਦੇ ਹਾਂ। ਇਹ ਸਥਾਨ ਕਾਫੀ ਖੁੱਲ੍ਹਾ ਡੁੱਲਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਕੀ ਜੈ। ਇਹ ਬਾਬਾ ਸ਼੍ਰੀ ਚੰਦ ਮਹਾਰਾਜ ਦਾ ਤਪ ਸਥਾਨ ਬਾਰਠ ਸਾਹਿਬ ਤੋਂ ਪਹਿਲਾਂ ਦਾ ਸਥਾਨ ਹੈ। ਇਹ ਸਥਾਨ ਦੇ ਜਿਹੜਾ ਬਾਹਰ ਬੋਰਡ ਤੁਸੀਂ ਦੇਖੋਗੇ, ਨਜ਼ਰ ਆਊਗਾ ਤੁਹਾਨੂੰ। ਇੱਥੇ ਬਾਬਾ ਜੀ ਨੇ ਬੈਠ ਕੇ ਤਪੱਸਿਆ ਕੀਤੀ ਸੀ। ਇਸੇ ਸਥਾਨ ਤੇ ਬਾਬਾ ਸ਼੍ਰੀ ਚੰਦ ਮਹਾਰਾਜ ਨੂੰ ਇੱਕ ਚਰਪਟਨਾਥ ਸਿੱਧ ਮਹਾਂਪੁਰਸ਼ ਨੇ ਆਪਣੇ ਚੇਲੇ ਦੇ ਰਾਹੀਂ ਭੇਜ ਕੇ, ਸ਼ਿਸ਼ ਰਾਹੀਂ ਭੇਜ ਕੇ ਕੰਮ ਭੇਜਿਆ ਸੀ, ਭੇਟਾ ਕੀਤਾ। ਤੇ ਬਾਬਾ ਜੀ ਦਾ ਅੱਗੋਂ ਇਹ ਕਹਿਣਾ ਸੀਗਾ ਕਿ ਅੰਬ ਸਾਨੂੰ ਤਿੰਨ ਚਾਹੀਦੇ, ਕਿਉਂਕਿ ਅਸੀਂ ਤਿੰਨ ਜਣੇ ਹਾਂ। ਇੱਕ ਮੇਰਾ ਭਤੀਜਾ ਧਰਮਚੰਦ, ਇੱਕ ਮੇਰਾ ਸੇਵਾਦਾਰ ਭਾਈ ਕਮਲਦਾਸ, ਇੱਕ ਮੈਂ ਹਾਂ। ਇੱਕ ਅੰਬ ਨਾਲ ਸਾਡਾ ਨਹੀਂ ਸਰਦਾ। ਉਹ ਜਿਹੜਾ ਅੰਬ ਦੇਣ ਆਇਆ ਸੀ ਸੇਵਾਦਾਰ, ਉਹਨੇ ਚਰਪਟਨਾਥ ਜੀ ਨੂੰ ਜਾ ਕੇ ਕਿਹਾ ਕਿ ਉਹਨਾਂ ਅੰਬ ਲੈਣ ਤੋਂ ਇਨਕਾਰ ਕਰ ਦਿੱਤਾ। ਤੇ ਇਹੀ ਵਾਰਤਾ ਨੂੰ ਸੁਣਾਈ ਕਿ ਉਹ ਅੰਬ ਕਹਿੰਦੇ ਵੀ ਸਾਨੂੰ ਦੋ ਹੋਰ ਦਿਓ। ਅੱਗੋਂ ਉਹਨਾਂ ਮਹਾਂਪੁਰਸ਼ ਨੇ ਕਿਹਾ ਕਿ ਤੁਹਾ ਤੁਸੀਂ ਅਗਰ ਨਾਨਕ ਦੇ ਪੁੱਤਰ ਹੋ ਤੇ ਤੁਹਾਡੇ ਪਿਤਾ ਨੇ ਇੱਕ ਤਿਲ ਆਪਣੇ ਸੇਵਕਾਂ ਦੇ ਵਿੱਚ ਵੰਡ ਲਿਆ ਸੀਗਾ, ਤੇ ਤੁਸੀਂ ਇੱਕ ਅੰਬ ਨਹੀਂ ਵੰਡ ਸਕਦੇ। ਜੇ ਤੁਹਾਨੂੰ ਅੰਬ ਖਾਣ ਦਾ ਸ਼ੌਂਕ ਹੈ ਤੇ ਆਪਣਾ ਬਗੀਚਾ ਲਾ ਲਓ। ਤੇ ਬਾਬਾ ਸ਼੍ਰੀ ਚੰਦਰ ਮਹਾਰਾਜ ਨੇ ਫਿਰ ਉਹ ਅੰਬ ਲੈ ਕੇ ਉਹਦਾ ਰਸ ਕੱਢ ਲਿਆ। ਇੱਥੋਂ ਬਾਬਾ ਜੀ ਫਿਰ ਪੜਾਅ ਚੁੱਕ ਕੇ ਤੇ ਬਾਰਠ ਸਾਹਿਬ ਜਿਹੜੀ ਤਪ ਸਥਾਨ ਹੈ ਬਾਬਾ ਜੀ ਦਾ, ਉੱਥੇ ਫਿਰ ਜਾ ਕੇ ਬਾਬਾ ਜੀ ਬੈਠਦੇ। ਉਹ ਜਿਹੜਾ ਰਸ ਸੀਗਾ ਉਹਦਾ ਛਿੱਟਾ ਫਿਰ ਉੱਥੇ ਤੇ ਸਾਢੇ ਛੇ ਕਿੱਲੇ ਰਾਤੋਂ ਰਾਤ ਬਾਗ ਹੋ ਗਿਆ ਸੀ ਅੰਬਾਂ ਦਾ। ਇੱਥੋਂ ਬਾਬਾ ਜੀ ਫਿਰ ਬਾਰਠ ਸਾਹਿਬ ਗਏ, ਉੱਥੇ ਫਿਰ ਬਾਹਠ ਸਾਲ ਤਪੱਸਿਆ ਕੀਤੀ ਆ। ਤੇ ਉੱਥੇ ਫਿਰ ਮਹਾਰਾਜ ਨੂੰ ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, Guru Arjan Dev Ji, ਗੁਰੂ ਹਰਗੋਬਿੰਦ ਸਾਹਿਬ ਜੀ, ਉੱਥੇ ਫਿਰ ਭੇਟ ਵਾਰਤਾ ਹੋਈ। ਗੁਰੂ ਅਮਰਦਾਸ ਜੀ ਨੇ ਆਪਣਾ ਬੇਟਾ ਜਿਹੜਾ ਸੀਗਾ ਭਾਈ ਮੋਹਨ ਜੀ ਸੇਵਾ ਵਿੱਚ ਉਹਨਾਂ ਨੂੰ ਅਰਪਣ ਕੀਤਾ। ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵੀ ਆਪਣਾ ਬੇਟਾ ਬਾਬਾ ਗੁਰਦਿੱਤਾ, ਉਹ ਵੀ ਇਸ ਬਾਬਾ ਜੀ ਦੀ ਸੇਵਾ 'ਚ। ਫਿਰ ਬਾਬਾ ਜੀ ਨੇ ਉਹਨਾਂ ਨੂੰ ਆਪਣਾ ਉਦਾਸੀ ਮੰਤਰ ਦੇ ਕੇ ਆਪਣਾ ਚੇਲਾ ਬਣਾ ਕੇ ਤੇ ਉਹਨਾਂ ਨੂੰ ਫਿਰ ਕੀਰਤਪੁਰ ਸਾਹਿਬ ਤੋਰ ਦਿੱਤਾ ਕਿ ਉੱਥੇ ਜਾ ਕੇ ਧਰਮ ਦਾ ਪ੍ਰਚਾਰ ਕਰੋ। ਤੇ ਬਾਬਾ ਸ਼੍ਰੀ ਚੰਦ ਦੇ ਅਨੇਕਾਂ ਸਥਾਨ ਨੇ ਜਿੱਥੇ ਬਾਬਾ ਜੀ ਜਾਂਦੇ ਸੀ, ਧੂਣਾ ਲਾ ਕੇ ਹੀ ਤਪੱਸਿਆ ਕਰਦੇ ਸੀ। ਇਹ ਧੂਣਾ ਬਾਬਾ ਸ਼੍ਰੀ ਚੰਦ ਦੇ ਟਾਈਮ ਦਾ ਇੱਥੇ ਸ਼੍ਰੀ ਚੰਦ ਮਹਾਰਾਜ ਨੇ ਤਪੱਸਿਆ ਕੀਤੀ ਆ।
ਸਭ ਤੋਂ ਪਹਿਲੇ ਬਾਬਾ ਜੀ ਇੱਥੇ ਆਏ ਸੀਗੇ ਜੀ?
ਸਭ ਤੋਂ ਪਹਿਲਾਂ ਇੱਥੇ ਆਏ।
ਠੀਕ ਹੈ ਜੀ। ਇੱਥੇ ਕਿੰਨਾ ਟਾਈਮ ਰੁਕੇ ਸੀਗੇ ਜੀ?
ਇੱਥੇ ਕੋਈ ਮਤਲਬ ਠੋਸ ਜਿਹੜਾ ਨਾ ਉਹ ਮਤਲਬ ਕਿ ਟਾਈਮ ਦਾ ਨਹੀਂ ਕਹਿ ਸਕਦੇ ਆਪਾਂ, ਮਤਲਬ ਕਿ ਕੁਛ ਦਾ ਮੰਨਣਾ ਵਾ ਕਿ ਸਵਾ ਸਾਲ, ਕੁਛ ਦਾ ਮੰਨਣਾ ਵਾ ਕਿ ਚੌਦਾਂ ਮਹੀਨੇ, ਲਗਭਗ ਸਵਾ ਸਾਲ ਚੌਦਾਂ ਮਹੀਨੇ ਕਹਿ ਲਓ।
ਹਾਂਜੀ ਬਾਬਾ। ਹਾਂਜੀ। ਠੀਕ ਹੈ ਜੀ। ਠੀਕ ਹੈ ਬਾਬਾ ਜੀ।
ਅਤੇ ਇੱਥੋਂ ਫਿਰ ਬਾਬਾ ਇੰਨਾ ਕੁ ਜ਼ਿਕਰ ਆਉਂਦਾ ਵਾ, ਮਹਾਂਪੁਰਸ਼ ਨੇ ਦੱਸਿਆ। ਇਹ ਜਿਹੜੀ ਬੋਹੜ ਹੈ ਬਾਬਾ ਜੀ ਦੇ ਟਾਈਮ ਦੀ ਆ।
ਠੀਕ ਹੈ ਬਾਬਾ। ਹਾਂਜੀ।
ਅਤੇ ਇਹ ਫਿਰ ਸਥਾਨ ਜਿਹੜਾ ਸੀਗਾ
ਹਾਂਜੀ।
ਇਹਦੇ ਕੋਈ ਸੇਵਾ ਸੰਭਾਲ ਨਹੀਂ ਸੀ ਕਰਦਾ, ਅਤੇ ਇੱਦਾਂ ਹੀ ਇਹ ਵੀਰਾਨ ਪਿਆ ਸੀ।
ਹਾਂਜੀ। ਠੀਕ ਹੈ ਬਾਬਾ ਜੀ।
ਇਹ ਫਿਰ ਜਿਹੜਾ ਜ਼ਿਮੀਂਦਾਰ ਸੀਗਾ, ਉਹ ਜਿਹੜਾ ਮਾਲਕ ਸੀ ਜ਼ਮੀਨ ਦਾ, ਉਹਨੇ ਫਿਰ ਇੱਥੇ ਥੱਲੇ ਜਿਹੜੇ ਘਾਹ ਫੂਸ ਵਗੈਰਾ ਜੜੀ ਬੂਟੀ ਸੀ ਉਹਨੂੰ ਅੱਗ ਲਾਈ, ਜਿਹਦੇ ਨਾਲ ਬੋਹੜ ਸਾਰੇ ਨੂੰ ਅੱਗ ਲੱਗ ਗਈ ਸੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਫਿਰ ਉਹ ਬੋਹੜ ਲੱਗ ਨਸ਼ਟ ਹੋ ਗਿਆ।
ਹਾਂਜੀ।
ਫਿਰ ਉਹਦੇ ਤਣੇ ਬਚੇ ਥੋੜ੍ਹੇ ਜਿਹੇ ਦੋ ਕੁ।
ਠੀਕ ਹੈ ਜੀ।
ਫਿਰ ਇਹ ਸੰਤ ਬਾਬਾ ਰਵਿੰਦਰ ਸਿੰਘ ਜੀ ਦਿੱਲੀ ਤੋਂ ਜਿਹੜੇ ਸੀਗੇ, ਉਹ ਬਾਠ ਸਾਹਿਬ ਦਰਸ਼ਨ ਕਰਨ ਆਉਂਦੇ ਸੀ।
ਹਾਂਜੀ। ਹਾਂਜੀ। ਠੀਕ ਹੈ ਬਾਬਾ।
ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇਸ ਸਥਾਨ ਦੀ ਮਤਲਬ ਕਿ ਇਸ ਤਰ੍ਹਾਂ ਆਹ ਗੱਲ ਹੋਈ ਆ, ਫਿਰ ਉਹਨਾਂ ਨੇ ਜਿਹੜਾ ਜ਼ਿਮੀਂਦਾਰ ਸੀਗਾ ਉਸ ਜ਼ਿਮੀਂਦਾਰ ਕੋਲ ਪੈਸੇ ਦੇ ਕੇ ਉਹਨਾਂ ਕਿਹਾ ਸਾਨੂੰ ਸੇਵਾ ਦੇ ਦਿਓ, ਅਤੇ ਇਹ ਸੇਵਾ ਦਾ ਫਿਰ ਨਿਰਮਾਣ ਸ਼ੁਰੂ ਕਰਤਾ ਅਤੇ ਸਾਨੂੰ ਇਸ ਜਗ੍ਹਾ ਦੀ ਸੇਵਾ ਫਿਰ ਬਿਠਾ ਦਿੱਤਾ ਕਿ ਤੁਸੀਂ ਸੇਵਾ ਕਰਨੀ ਆ ਅਤੇ ਕਿਸੇ ਕੋਲੋਂ ਭੀਖ ਨਹੀਂ ਮੰਗਣੀ, ਨਾ ਕਿਸੇ ਕੋਲ ਕੋਈ ਚੰਦਾ ਮੰਗਣਾ ਵਾ।
ਹਾਂਜੀ। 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 ਠੀਕ ਹੈ ਬਾਬਾ। ਠੀਕ ਹੈ ਬਾਬਾ ਜੀ। ਹਾਂਜੀ।
ਜਿਹੜੇ ਵੀ ਭਗਤ ਆਉਣਗੇ ਇੱਥੇ ਆਪਣੀ ਸ਼ਰਧਾ ਭਾਵਨਾ ਜੋ ਸੇਵਾ ਕਰਨਗੇ ਉਹਨਾਂ ਦੀ ਅਰਦਾਸ ਬੇਨਤੀ ਕਰ ਦੇਣੀ, ਦੁਆ ਬੇਨਤੀ ਕਰ ਦੇਣੀ।
ਠੀਕ ਹੈ ਬਾਬਾ ਜੀ।
ਇਹ ਜਿੰਨਾ ਵੀ ਸਥਾਨ ਬਣਿਆ ਵਾ ਇਹ ਉਹਨਾਂ ਦੇ ਬਚਨਾਂ ਦੇ ਨਾਲ ਅਸੀਂ ਫਿਰ ਉਸ ਤੋਂ ਬਾਅਦ ਉਹਨਾਂ ਨੇ ਦੋ ਹਜ਼ਾਰ ਛੇ ਦੇ ਵਿੱਚ ਸਰੀਰ ਛੱਡ ਦਿੱਤਾ ਸੀ ਅਠਾਈ ਮਈ ਨੂੰ।
ਠੀਕ ਹੈ ਬਾਬਾ।
ਉਸ ਤੋਂ ਬਾਅਦ ਆਪਾਂ ਇਸ ਜਗ੍ਹਾ 'ਤੇ ਬਾਬਾ ਜੀ ਦੀ ਕਿਰਪਾ ਨਾਲ ਸੇਵਾ ਨਿਭਾਉਂਦੇ ਰਹੇ ਅਤੇ ਅੱਜ ਸੰਗਤਾਂ ਨੇ ਇਹ ਸੰਗਤਾਂ ਦੇ ਸਹਿਯੋਗ ਨਾਲ ਸਾਰਾ ਜੋ ਬਣਿਆ ਉਹ ਸਭ ਬਿਨਾਂ ਮੰਗਿਆਂ ਤੋਂ ਸੰਗਤਾਂ ਨੇ ਆਪਣੀ ਸ਼ਰਧਾ ਭਾਵਨਾ ਨਾਲ ਸਾਰੀ ਬਿਲਡਿੰਗ। ਔਰ ਇਸੇ ਬਾਬਾ ਜੀ ਦੇ ਹਰ ਸਾਲ ਇੱਕ ਉਹ ਮਹਾਂਪੁਰਸ਼ਾਂ ਦੀ ਬਰਸੀ ਮਨਾਈ ਜਾਂਦੀ ਹੈ ਜੂਨ ਦੇ ਪਹਿਲੇ ਐਤਵਾਰ, ਅਤੇ ਦੂਸਰਾ ਬਾਬਾ ਸ਼੍ਰੀ ਚੰਦ ਮਹਾਰਾਜ ਦਾ ਜਿਹੜਾ ਪ੍ਰਕਾਸ਼ ਦਿਹਾੜਾ ਵਾ ਉਹ ਅਸੀਂ ਅਕਤੂਬਰ ਦੇ ਪਹਿਲੇ ਐਤਵਾਰ ਨੂੰ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਵਾ।
ਠੀਕ ਹੈ ਬਾਬਾ। ਠੀਕ ਹੈ ਬਾਬਾ।
ਅਤੇ ਇਸ ਸਥਾਨ ਦੀ ਹੋਰ ਬਾਬਾ ਸ਼੍ਰੀ ਚੰਦ ਦੀ ਬਹੁਤ ਬਖਸ਼ਿਸ਼ ਰਹਿਮਤ ਆ ਕਿ ਕਿਸੇ ਦਾ ਟਾਈਫਾਇਡ ਦਾ ਬੁਖਾਰ ਉਹ ਦਵਾਈਆਂ ਨਾਲ ਨਹੀਂ ਠੀਕ ਹੁੰਦਾ, ਅਤੇ ਉਹ ਮਹਾਰਾਜ ਦੀ ਕਿਰਪਾ ਨਾਲ ਇੱਥੋਂ ਕੋਈ ਵੀ ਲੈ ਕੇ ਕੰਕਰ ਪੱਥਰ ਆਪਣੀ ਬਾਜੂ ਨਾਲ ਬੰਨ੍ਹ ਲੈਂਦੇ ਆ ਅਤੇ ਜਾਪ ਕਰਦੇ ਆ ਅਤੇ ਉਹ ਬਾਬਾ ਜੀ ਉਹ ਰਹਿਮਤ ਦੇ ਨਾਲ ਉਹਨਾਂ ਦੇ ਆਸ਼ੀਰਵਾਦ ਨਾਲ ਉਹ ਬੁਖਾਰ ਦਾ ਰੋਗ ਕੱਟਿਆ ਜਾਂਦਾ ਵਾ।
ਠੀਕ ਹੈ।
ਔਰ ਸੰਗਤਾਂ ਦੀਆਂ ਸ਼ਰਧਾ ਕਾਮਨਾਵਾਂ ਭਾਵਨਾ ਪੂਰੀਆਂ ਹੁੰਦੀਆਂ, ਬਾਬਾ ਜੀ ਇੱਛਾ ਪੂਰੀਆਂ ਕਰਦੇ ਆ।
ਠੀਕ ਹੈ ਬਾਬਾ।
ਔਰ ਜਿਨ੍ਹਾਂ ਦੀਆਂ ਇੱਛਾ ਪੂਰੀਆਂ ਹੁੰਦੀਆਂ ਉਹ ਫਿਰ ਇੱਥੇ ਆ ਕੇ ਸੇਵਾ ਕਰਦੇ ਆ। ਔਰ ਹਰ ਸਾਲ ਇੱਥੇ ਅਖੰਡ ਪਾਠਾਂ ਦੀ ਲੜੀ ਚੱਲਦੀ ਆ। ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਗੁਰਬਾਣੀ ਦਾ ਜੋ ਗੁਰੂ ਨਾਨਕ ਨੇ ਉਪਦੇਸ਼ ਦਿੱਤਾ ਵਾ ਉਹ ਗੁਰਬਾਣੀ ਦਾ ਹੀ ਪ੍ਰਚਾਰ ਪ੍ਰਚਾਰ ਕੀਤਾ ਜਾਂਦਾ ਵਾ।
ਹਾਂਜੀ ਬਾਬਾ। ਠੀਕ ਹੈ ਬਾਬਾ ਜੀ।
ਜੋ ਧਰਮ ਦੇ ਵਿੱਚ ਭਾਵ ਭਰਮ ਭੁਲੇਖੇ ਆ ਉਹਨਾਂ ਤੋਂ ਲੋਕਾਂ ਨੂੰ ਸੁਚੇਤ ਕੀਤਾ ਜਾਂਦਾ ਕਿ ਬਾਣੀ ਪੜ੍ਹੋ, ਨਾਮ ਜਪੋ ਔਰ ਬਾਣੀ ਨਾਲ ਜੁੜੋ ਤੇ ਜੀਵਨ ਸਫਲ ਬਣਾਓ।
ਠੀਕ ਹੈ ਬਾਬਾ। ਠੀਕ ਹੈ।
ਬੋਲ ਸੱਚੇ ਦਰਬਾਰ ਕੀ ਜੈ।
ਤੇ ਆਪਾਂ ਦੁਬਾਰਾ ਗੁਰਦੁਆਰਾ ਬਾਠ ਸਾਹਿਬ ਪਹੁੰਚ ਗਏ, ਤੇ ਜਿਹੜੇ ਸਥਾਨ ਤੇ ਆਪਾਂ ਹੁਣ ਦਰਸ਼ਨ ਕਰਕੇ ਆਏ ਆ, ਤੇ ਗੁਰੂ ਮਹਾਰਾਜ ਸਭ ਤੋਂ ਪਹਿਲਾਂ ਉੱਥੇ ਹੀ ਗਏ ਸੀਗੇ, ਤੇ ਉਸ ਤੋਂ ਬਾਅਦ ਫਿਰ ਇਹ ਸਥਾਨ ਬਣਿਆ। ਮੀਨਸ ਕਿ ਇਹ ਸਥਾਨ ਬਣਨ ਤੋਂ ਪਹਿਲੇ ਉਹ ਵਾਲਾ ਸਥਾਨ ਸੀਗਾ। ਤੇ ਅੱਜ ਦੀ ਵੀਡੀਓ ਦੀ ਆਪਾਂ ਇੱਥੇ ਹੀ ਕਰ ਦਈਏ ਸਮਾਪਤੀ। ਵਧੀਆ ਲੱਗੀ ਲਾਈਕ ਕਰ ਦਿਓ, ਇੱਕ ਸੋਹਣਾ ਜਿਹਾ ਕਮੈਂਟ ਕਰ ਦਿਓ, ਯਾਰਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਕੱਲ ਜੰਮੂ ਵੱਲ ਦੇ ਰਾਹਾਂ ਤੇ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਠੀਕ ਆ ਮੁੰਡਿਆ,
ਬਹੁਤ ਬਹੁਤ ਧੰਨਵਾਦ ਆਪ ਜੀ ਦਾ, ਬਹੁਤ ਪਿਆਰ ਦੇ ਰਹੇ ਆ, ਸਤਿਕਾਰ ਵੀ ਦੇ ਰਹੇ ਆ ਤੇ ਬਹੁਤ ਸੋਹਣੇ ਗਾ ਰਹੇ ਆ।
ਕਮੈਂਟ ਬਹੁਤ ਸੋਹਣੇ ਸੋਹਣੇ ਕਰ ਰਹੇ ਹੋ ਤੁਸੀਂ, ਮੈਂ ਸਾਰਿਆਂ ਦੇ ਕਮੈਂਟ ਰੀਡ ਕਰ ਰਿਹਾ, ਤੇ ਕੋਈ ਗਲਤੀ ਮਲਤੀ ਹੋਏ ਜ਼ਰੂਰ ਦੱਸ ਦਿਓ, ਆਪਾਂ ਉਹ ਸੁਧਾਰ ਲਾਂਗੇ। ਧੰਨਵਾਦ ਜੀ।
ਧੰਨਵਾਦ।